ਹਰ ਸਾਲ ਵਾਈਡਲੀ ਕਿਪਤੇ ਹਰ ਸਾਲ ਮੈਨੂੰ ਲੱਗਦਾ ਜਦੋਂ ਵੀ ਮੇਰੇ ਨੂੰ ਸੁਣਤਾ ਹੈ ਇੱਥੇ ਘੋੜਿਆਂ ਦੀ ਮੰਡੀ ਲੱਗਦੀ ਹੈ ਤੇ ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਬਣੀ ਤੇ ਮੈਂ ਉਹਨਾਂ ਹੁੰਦਾ ਸੀ ਹਰ ਮੰਡੀ ਚ ਮੈਂ ਘੇੜਾ ਜਰੂਰ ਕੱਢਦਾ ਹੁੰਦਾ ਸੀ ਮੈਂ ਦੇਖਿਆ ਕਿ ਆਪਣੇ ਉਦੋਂ ਜ਼ਿਆਦਾ ਨੌਕਰੀਆਂ ਦਾ ਜ਼ਿਆਦਾ ਚਾਂਸ ਸੀ ਤੇ ਮੈਂ ਸੋਚਿਆ ਕਿ ਆਪਣੇ ਨੌਜਵਾਨਾਂ 'ਚ ਜਾਨਵਰਾਂ ਪ੍ਰਤੀ ਪੜਾ ਪਿਆਰ ਹੈ ਆਪਣੇ ਪੰਜਾਬੀਆਂ 'ਚ ਤੇ ਮੈਂ ਕਿਹਾ ਇਹ ਵੀ ਕੁਆਲਿਟੀ ਇੰਪਰੂਵ ਕਰਨੀ ਬੜੀ ਲੋੜ ਹੈ ਉਦੋਂ ਇੰਨੀ ਚੰਗੀ ਕੁਆਲਿਟੀ ਨਹੀਂ ਹੁੰਦੀ ਸੀ ਤੇ ਮੈਂ ਫੈਸਲਾ ਕੀਤਾ ਕਿ ਆਪਾਂ ਇਹ ਪੂਰਾ ਬੈਸਟ ਬਣਾਉਣਾ ਹੈ ਆਪਣੀ ਬ੍ਰੀਡ ਪੰਜਾਬ ਦੀ ਤੇ ਅਸੀਂ ਮੇਲੇ ਸ਼ੁਰੂ ਕਰ ਦਿੱਤੇ ਹਰ ਸਾਲ ਪ੍ਰਾਈਜ਼ ਮਨੀ ਲੱਗਦੀ ਸੀ ਤੇ ਹੌਲੀ-ਹੌਲੀ ਮੈਂ ਦੇਖਿਆ ਕਿ ਪੰਜਾਬ ਦੇ ਨੌਜਵਾਨਾਂ ਨੇ ਅਲੱਗ-ਅਲੱਗ ਸੂਬਿਆਂ ਤੋਂ ਜਿਹੜੇ ਬੈਸਟ ਕੁਆਲਿਟੀ ਦੇ ਜਾਨਵਰ ਭਾਵੇਂ ਘੋੜੇ ਆ ਭਾਵੇਂ ਗਾਵਾਂ ਆ ਭਾਵੇਂ ਮੱਝਾਂ ਆ ਭਾਵੇਂ ਕੁਝ ਵੀ ਹੋਵੇ ਇੱਥੇ ਵੜੇ ਹੁਣੇ ਲਿਆਉਣ ਲੱਗੇ ਤੇ ਹਰ ਸਾਲ ਅਸੀਂ ਇਹਦਾ ਪ੍ਰਾਈਜ਼ ਮਨੀ ਵਧਾਉਂਦੇ ਸੀ ਤੇ ਇਹਨੂੰ ਹੋਰ ਅਕੇਲੇ ਕਿ ਜਾਂਦੇ ਸੀ ਪਰ ਜਦੋਂ 7 ਸਾਲ ਪਹਿਲੇ ਆਪਣੀ ਸਰਕਾਰ ਗਈ ਇਸਨੇ ਮਤਲਬ ਸਾਰੇ ਰੁਲ ਨਾਲ ਜੇ ਸਾਰੇ ਤੇ ਇਹ ਕੰਮ ਕੋਮ ਸਾਰਾ ਰੁਕ ਗਿਆ ਜਿਵੇਂ ਵਰਲਡ ਕੱਪ ਕਬੱਡੀ ਕਰਾਉਂਦੇ ਸੀ ਕਬੱਡੀ ਨੂੰ ਆਪਾਂ ਕਰੋਨਾ ਨਹੀਂ ਬਣਾ ਦਿੱਤੀ ਤੇ 7 ਸਾਲ ਹੋ ਗਏ ਉਹ ਵੀ ਬੰਦ ਹੈ ਮੈਂ ਜਿੰਨੇ ਘੋੜ ਘੋੜਿਆਂ ਦੇ ਪ੍ਰੇਮੀ ਐ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਕਿਸੇ ਨੂੰ ਮਿੱਤਾਂ ਮੁੱਤਾਂ ਕਰਨ ਦੀ ਲੋੜ ਨਹੀਂ ਓਕੇ ਸੋਕੇ ਤਿੰਨ ਸਾਲ ਟਪਾ ਲੋ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੀ ਗੱਲ ਨੋਨ ਕਰਿਓ ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਕਿ ਜੇ ਆਪਣੀ ਸਰਕਾਰ ਬੰਦੀ ਹੈ ਮੈਂ ਅਨਾਉਂਸ ਕੀਤਾ ਸੀ ਉਦੋਂ ਵੀ ਆ ਜਿਹੜੇ ਥਰੋ ਬ੍ਰੈਡ ਲੈ ਕੇ ਆਉਂਦੇ ਨੇ ਬਾਹਲੇ ਮੁੱਠੋਂ ਉਹ ਸਾਰੇ ਧੁੱਲ ਜਾਣਗੇ ਮੈਂ ਪੰਜਾਬ ਵਿੱਚ ਕੰਪੈਕਟ ਕਲੱਬ ਤੋਂ ਵਧੀਆ ਰੇਸ ਕੋਰਸ ਹੋਣਾ ਇਕੱਲੇ ਮਾਰਵਾੜੀ ਘੋੜਿਆਂ ਦੇ ਰੇਸ ਦਾ ਜਿਹੜੀ ਫਾਈਨਲ ਦਰਬੀ ਹੋਊਗੀ ਮੈਂ ਨੋਟ ਕਰ ਲਿਓ ਜਿਹੜੇ ਹਰ ਸਾਲ ਦਾ ਫਾਈਨਲ ਦਰਬੀ ਹੋਇਆ ਕਰੂਗੀ ਉਹ 10 ਕਰੋੜ ਰੁਪਈਆ ਨਾਮ ਹੋਊਗਾ ਉਹਦਾ ਤੇ ਹਰ ਸਾਈਡ ਦੇ ਝੰਡੇ ਵੇਚਦ ਹੋਣਗੇ ਆ ਤੇ ਹਰ ਸਾਈਡ ਦੇ ਝੰਡੇ ਪ੍ਰਾਈਜ਼ ਮਰੀ ਹੋਇਆ ਕਰੂਗੀ ਤੇ ਆਪਣਾ ਆ ਜਿਹੜੀ ਆਪਣੇ ਮਾਰਵਾੜੀ ਘੋੜੇ ਐ ਦੇਖੋ ਕੋਈ ਮਤ ਕਹਿੰਦਾ ਹਮੂ ਖੰਡਿਡ ਦੇ ਰੱਖਣ ਲੱਗ ਜਿਓ ਤੇ ਐਜਾ ਮਾਹੌਲ ਬਣਾ ਕੇ ਦੇਵਾਂਗੇ ਨਾਲੇ ਮੁਕਸਰ ਹਰ ਵਾਰ ਰੌਲਾ ਇਹ ਕਿ ਤੇਰਾ ਤਾਂ ਮੰਡੀ ਦੇਣੀ ਨਹੀਂ ਦੇਣੀ ਆਪਾਂ ਪਿੱਛੇ ਤੋਂ ਬਣਾਵਾਂਗੇ ਮੰਡੀ ਬਣਾਵਾਂਗੇ ਮੇਨ ਰੋਡ ਦੇ ਭਾਵੇਂ 100 ਕਿਲਾ ਚਾਹੀਏ ਐਜੀ ਮੰਡੀ ਬਣਾਵਾਂਗੇ ਪੱਕੀ ਮੰਡੀ ਨਾਲੇ ਅਸੀਂ ਹੌਟ ਸਿਚੁਏਸ਼ਨ ਬਣਾ ਕੇ ਉਹਨਾਂ ਨੂੰ ਮੈਨਗਰ ਕਰ ਦਿੰਨੀ ਆ ਤੁਹਾਡਾ ਆਪਾਂ ਨੂੰ ਕਿਸੇ ਦੇ ਕੋਈ ਮਿੰਤਾ ਮੁੰਤਾ ਕਰਨ ਦੀ ਲੋੜ ਨਹੀਂ ਆਇ ਇੱਕ ਐਜਾ ਸ਼ੌਕ ਹੈ ਆਪਣੀ ਪੰਜਾਬੀਆਂ ਦਾ ਸ਼ੌਂਕ ਹੈ ਤੇ ਮੈਂ ਦੇਖਿਆ ਜਿੰਨਾ ਸ਼ੌਂਕ ਇੱਥੇ ਹੈ ਮੈਂ ਦੇਖਿਆ ਉਹਨਾਂ ਦੂਜੇ ਸ਼ੌਕਾਂ ਤੇ ਨਾ ਨਹੀਂ ਦੂਜੇ ਸ਼ੌਕਾਂ 'ਚ ਐਜਾ ਮਾਹੌਲ ਨਹੀਂ ਬਣਾਇਆ ਉਹ ਬਾਹਲੇ ਸ਼ੌਕ ਹੁਣ ਪਰ ਲੱਗਿਆ ਆਪਾਂ ਨੂੰ ਦੇਖ ਕੇ ਆਪਣੇ ਜਿਹੜੇ ਆ ਮੈਚ ਦੇਖ ਕੇ ਆਪਣੇ ਜਿਹੜੇ ਸਿਸ਼્યોਤ ਪਰੋਣੇ ਹੋਣੇ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਪਿਛਲੇ 7-8 ਸਾਲਾਂ ਤੋਂ ਸਰਕਾਰਾਂ ਆਪਣੀ ਜੁਗਾਰੀ ਧੁਰਗੀਆਂ ਤੇ ਨੌਜਵਾਨ ਮੇਰੇ ਜਿਹੜੇ ਘੁੜੇ ਘੁੜੇ ਜਿਹੜੇ ਬਾਲਦੇ ਆ ਉਹ ਇਕੱਠੇ ਹੋ ਕੇ ਉਹ ਸ਼ੋਅ ਕਰਨ ਲੱਗਦੇ ਤੇ ਮੈਨੂੰ ਬੜਾ ਜੰਗਾ ਲੱਗਦਾ ਹੈ ਜਦੋਂ ਹਰ ਦੋ ਤੇ ਮਹੀਨੇ ਬਾਅਦ ਕੇ ਤੇ ਨਾ ਕਿਤੇ ਆ ਸ਼ੋਅ ਹੁੰਦਾ ਹੈ ਉਹਦੇ ਨਾਲ ਹੋਰ ਲੋਕੀ ਜੁੜਦੇ ਆ ਤੇ ਆ ਜਿਹੜਾ ਸ਼ੌਕ ਹੈ ਜਿਹੜਾ ਸ਼ੌਕ ਹੈ ਜਿਹੜਾ ਮੈਨੂੰ ਲੱਗਦਾ ਹੈ ਬਹੁਤ ਵਧੀਆ ਸ਼ੌਕ ਹੈ ਮੈਨੂੰ ਆਪ ਸਮਝਾ ਮੇਰੇ ਕੋਲੇ तकरीबन 70 ਘੋੜੇ ਮਾਰવાડી ਤੇ ਦੂਜੇ ਮੇਰੇ ਕੋਲੇ ਹੈਗੇ ਮੈਂ ਵੀ ਜਦੋਂ ਪਿੰਡ ਬਾਦਲਾਉਣਾ ਹੈ ਸਭ ਤੋਂ ਪਹਿਲੇ ਘਰ ਦੇ ਅੰਦਰ ਜਾਣ ਤੋਂ ਪਹਿਲੇ ਮੈਂ ਆਪਣੇ ਸਟੇਬਲ ਜਾਣਾ ਹਾਂ ਦੇ ਕੇ ਅੱਧਾ ਘੰਟਾ ਲਾ ਕੇ ਤੇ ਫਿਰ ਆਪਣੇ ਘਰੇ ਜਾਣਾ ਦੇਖੋ ਜਾਨਵਰਾਂ ਦਾ ਮਨੋ ਸ਼ੌਂਕ ਰੱਖਣਾ ਪਿਆਰ ਰੱਖਣਾ ਇੱਕ ਬੜੀ ਵਧੀਆ ਚੀਜ਼ ਹੈ ਹੁਣ ਵੀ ਮੇਰੇ ਕੋਲੇ ਕਈ ਕਿਸਮ ਦੇ ਜਾਨਵਰ ਹੈ ਤੇ ਮੈਂ ਹੁਣ ਪੋਟ ਵੀ ਕਰ ਰਿਹਾ ਹਾਂ ਵਕ ਵਕ ਜਾਨਵਰ ਜਿਹੜੇ ਕੋਲੇ ਅਮਰੀਕਨ ਮਿਨੀਏਚਰ ਹਾਰਸਸ ਦੀ ਟਾਪ ਐਂਡ ਬਰੀਡ ਮੇਰੇ ਕੋਲੇ ਫੈਮ ਪੋਟ ਕੀਤੀ ਹੈ ਪਹਿਲਾ ਪਹਿਲਾ ਤੁਸੀਂ ਮੇਰੇ ਕੋਲ ਹੈ ਜਿਪਸੀ ਹਾਰਸਸ ਵੀ ਮੈਂ ਬਾਰង ਪੋਟ ਕੀਤੀ ਤੇ ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਪੋਪੀ ਪੈਨ ਲਾਇਸੈਂਸ ਹੁੰਦਾ ਕਿ ਉੱਥੇ ਸਭ ਤੋਂ ਛੋਟੇ ਦੁਨੀਆ ਦੇ ਜੇ ਘੋੜੇ ਆ ਉਹ ਐਡੇ ਖੁੰਦੇ ਆ ਬਲਕਿ 32 ਇੰਚ ਦੇ ਉਹ ਵੀ ਮੈਂ ਬ੍ਰੀਡ ਇੱਥੇ ਲੈ ਕੇ ਆ ਰਿਹਾ ਮੈਂ ਚਾਹੁੰਦਾ ਕਿ ਅਨਕਰਜ ਹੋਣ ਪਰ ਮਾਰਵਾੜੀਆ ਤਰਫ ਤੋਂ ਮੇਰਾ ਦਿਲੋਂ ਪਿਆਰ ਹੈ ਤੇ ਮੈਂ ਐਕਟਿਵ ਮੈਂ ਦੇਖਿਆ ਪਿਛਲੇ 4-5 ਸਾਲਾਂ 'ਚ ਬਹੁਤ ਵਧੀਆ ਤਰੀਕੇ ਨਾਲ ਆ ਮਾਰਵਾੜੀ ਬ੍ਰੀਡ ਆਪਣੇ ਪੰਜਾਬ 'ਚ ਡਵੈਲਪ ਹੋਈ ਆ ਕੁਆਲਿਟੀ ਕਰ ਗਈ ਆ ਤੇ ਮੈਂ ਇਹ ਖੋੜ ਵੀ ਦੱਸਾਈ ਦੇਣਾ ਚਾਹੁੰਦਾ ਸਾਰੇ ਲੋਕਾਂ ਨੂੰ ਕੀ ਤੁਸੀਂ ਜਿੱਥੇ ਜਿੱਥੇ ਵਧੀਆ ਘੋੜਾ ਸਟਾਲੀਅਨ ਮਿਲਦਾ ਹੈ ਪੈਸੇ ਦੀ ਪਰਵਾਹ ਨਹੀਂ ਕਰਦੇ ਤੁਸੀਂ ਉਹਨੂੰ ਇੱਥੇ ਪੰਜਾਬ 'ਚ ਲਿਆਉਣੇ ਹੈ ਤੇ ਇਹਦੇ ਨਾਲ ਕੀ ਹੋ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਕੁਆਲਿਟੀ ਹੈ ਉਹ ਹੁਣ ਭਿੰਦੋਤਾਂ 'ਚ ਵੈਸੋ ਨਹੀਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਹਿ